ਹਾਏ ਤੈਨੂੰ ਉਹਦਾ ਰੂਪ ਨੇ ਕਹਿੰਦੇ, ਹਾਏ ਤੈਨੂੰ ਉਹਦਾ ਰੂਪ ਨੇ ਕਹਿੰਦੇ, ਖੌਰੇ ਤੇਰੀ ਉਹ ਸੁਣਦਾ ਏ। ਹਰ ਵਾਰੀ ਫਿਰ ਕਹਿਰ ਦੇ ਲਈ ਉਹ ਕਿਉਂ ਜੱਟਾਂ ਨੂੰ ਚੁਣਦਾ ਏ? ਹਾਏ ਪੁੱਤਾਂ ਵਾਂਗੂ ਪਾਲੀਆਂ ਫਸਲਾਂ, ਹਾਏ ਪੁੱਤਾਂ ਵਾਂਗੂ ਪਾਲੀਆਂ ਫਸਲਾਂ ਸੜ ਕੇ ਹੋਈਆਂ ਰਾਖ ਨੀ ਮਾਏ। ਥੋੜਾ ਬਹੁਤਾ ਤਰਸ ਵਿਖਾ ਦੇ, ਤੂੰ ਆਪਣੇ ਰੱਬ ਨੂੰ ਆਖ ਨੀ ਮਾਏ, ਤੂੰ ਆਪਣੇ ਰੱਬ ਨੂੰ ਆਖ ਨੀ ਮਾਏ, ਤੂੰ ਆਪਣੇ ਰੱਬ ਨੂੰ ਆਖ ਨੀ ਮਾਏ।